ਦੇਖੋ ਜੀ, ਏਅਰਪੋਰਟ 100% ਤਿਆਰ ਹੈ।
ਆਲਰੇਡੀ ਪੋਟੈਂਸ਼ੀਅਲ ਬਹੁਤ ਹੈ, ਤਾਂ ਹੀ ਇੱਥੇ ਏਅਰਪੋਰਟ ਬਣ ਰਿਹਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈਗਾ ਹੈ।
ਅੱਜ ਏਅਰ ਇੰਡੀਆ ਦੇ ਹੈੱਡ ਸੇਲਜ਼ ਮਨੀਸ਼ ਪੁਰੀ ਤੇ ਉਹਨਾਂ ਦੇ AVP, assistant vice president Kartikeya ਜੀ ਆਏ ਸੀ। ਉਹਨਾਂ ਨੇ ਅਸ਼ੋਰ ਕੀਤਾ, they are satisfied ਕਿ ਇੱਥੇ ਉਹਨਾਂ ਨੂੰ ਬਿਜ਼ਨਸ ਮਿਲੇਗਾ ਔਰ ਫਲਾਈਟ ਕਾਮਯਾਬ ਹੋਏਗੀ।
ਆਨਰੇਬਲ ਸੀਐਮ ਸਰ, ਜਿਨ੍ਹਾਂ ਦਾ ਇਹ ਸੁਪਨਾ ਹੈਗਾ ਹੈ ਕਿ ਲੁਧਿਆਣਾ ਜਿਹੜਾ ਹੈਗਾ ਹੈ ਉਹ ਇੱਕ ਇੰਟਰਨੈਸ਼ਨਲ ਮੈਪ ਤੇ ਆਪਣੇ ਪੋਟੈਂਸ਼ੀਅਲ ਦੇ ਕਾਰਨ ਉਹ ਜ਼ਰੂਰ ਆਵੇ, and this is the best way to bring it in.
ਕਿ ਜੇ ਇਹ ਏਅਰਲਾਈਨ ਚਾਲੂ ਹੋਏਗੀ ਤਾਂ ਤੁਹਾਨੂੰ ਸਾਰਾ ਵਰਲਡ ਕਨੈਕਟ ਹੋ ਜਾਏਗਾ ਲੁਧਿਆਣੇ ਨਾਲ।
ਦਿੱਲੀ, ਬੈਂਗਲੌਰ, ਜਿਹੜਾ ਉੱਥੇ ਉਹਨਾਂ ਦੀ ਟੈਕਸਟਾਈਲ ਸਪੈਸ਼ਲੀ ਜਿਹੜੇ ਜਾਂਦੇ ਹੈਗੇ ਆ ਮੈਟਰੋ ਸਿਟੀਜ਼ ਤੇ, which have connecting flights to Europe, US in the first instance, and of course thereafter ਜਦੋਂ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਇੰਟਰਨੈਸ਼ਨਲ ਫਲਾਈਟਸ ਸ਼ੁਰੂ ਹੁੰਦੀਆਂ directly from here to Europe and US and Toronto.
ਤੇ ਉਹਨਾਂ ਨੇ ਇਹ ਵੀ ਕਿਹਾ, ਜਦੋਂ ਵੀ ਅਸੀਂ ਚਾਲੂ ਕਰਾਂਗੇ, ਦੋ ਕਰਾਂਗੇ। ਜਿਹੜੀ ਸਵੇਰ ਦੀ ਇਹ ਫਲਾਈਟ ਹੋਏਗੀ, ਉਹ ਯੂਰਪ ਦੇ ਪੈਸੰਜਰਸ ਨੂੰ ਬੈਨੀਫੀਸ਼ੀਅਲ ਹੋਏਗੀ ਔਰ ਜਿਹੜੀ ਰਾਤ ਦੀ ਫਲਾਈਟ ਆ, ਉਹ ਅਮਰੀਕਾ ਤੇ ਕੈਨੇਡਾ ਵਾਲਿਆਂ ਨੂੰ ਬੈਨੀਫੀਸ਼ੀਅਲ ਹੋਏਗੀ।
It was very positive ਉਹਨਾਂ ਦੀ ਜਿਹੜੀ ਇੰਟਰੈਕਸ਼ਨ ਰਹੀ ਹੈ, ਐਂਡ I am sure ਕਿ ਸਾਨੂੰ ਬਹੁਤ ਹੀ ਵਧੀਆ ਰਿਜ਼ਲਟਸ ਮਿਲਣਗੇ, not just with Air India but other carriers also. Thank you.
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਅੱਜ ਫੇਰ ਇੱਕ ਵਾਰੀ ਹਲਵਾਰਾ ਏਅਰਪੋਰਟ ਨੂੰ ਚਾਲੂ ਕਰਾਉਣ ਨੂੰ ਲੈ ਕੇ ਇੰਡਸਟਰੀ ਤੇ ਅੱਜ ਜਿੱਦਾਂ ਕਿ ਏਅਰ ਇੰਡੀਆ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਏਅਰ ਇੰਡੀਆ ਦੀ ਟੀਮ ਦੇ ਵਿੱਚ ਮੀਟਿੰਗ ਹੋਈ ਹੈ। ਐਮਪੀ ਅਰੋੜਾ ਇੱਥੇ ਮੌਜੂਦ ਹੈ, ਜਿਨ੍ਹਾਂ ਦੇ ਜਿਹੜੇ ਇੱਕ ਪ੍ਰਯਾਸਾਂ ਦੇ ਨਾਲ ਇਹ ਮੀਟਿੰਗ ਆਯੋਜਿਤ ਹੋਈ ਹੈ। ਸੋ ਦੇਖਦੇ ਹਾਂ ਕਿ ਕੀ ਗੱਲਬਾਤ ਹੋਈ ਹੈ, ਕਿੱਦਾਂ ਦਾ ਮਾਹੌਲ ਹੈ, ਕੀ ਆਸ਼ਵਾਸਨ ਹੈ। ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਅੱਜ ਦੀ ਜਿਹੜੀ ਮੀਟਿੰਗ ਸੀ, ਲੋਕਾਂ ਨੂੰ ਬਹੁਤ ਉਤਾਵਲਾਪਨ ਹੈਗਾ ਕਿ ਕੀ ਹੋਇਆ, ਏਅਰਪੋਰਟ ਕਦੋਂ ਸ਼ੁਰੂ ਹੋ ਰਿਹਾ? ਫਿਰ ਫਾਈਨਲੀ ਤੁਸੀਂ ਹੀ ਹੁਣ ਕੁੰਡਾ ਖੋਲ ਸਕਦੇ ਹੋ।
ਦੇਖੋ ਜੀ, ਏਅਰਪੋਰਟ 100% ਤਿਆਰ ਹੈ। ਇੰਡੀਅਨ ਏਅਰ ਫੋਰਸ ਵਾਲੇ ਪਾਸੇ ਕੋਈ ਕੰਮ ਚੱਲ ਰਿਹਾ, ਉਹ ਰੀਕਾਰਪਟਿੰਗ ਉਹ ਕਰਾ ਰਹੇ ਆ, ਸਿਰਫ ਸਾਡੇ ਲਈ ਨਹੀਂ, ਆਪਣੇ ਏਅਰਕਰਾਫਟਸ ਲਈ ਵੀ। ਉਹ ਜਿੱਦਾਂ ਹੀ ਖਤਮ ਹੋਏਗਾ, ਇਨ ਦੀ ਮੀਨਵਾਈਲ ਅਸੀਂ ਕਿਹਾ ਅਸੀਂ ਏਅਰਲਾਈਨਾਂ ਨੂੰ ਚਾਲੂ ਕਰੀਏ ਕੰਟੈਕਟ ਕਰਨਾ। ਅੱਜ ਏਅਰ ਇੰਡੀਆ ਦੇ ਹੈੱਡ ਸੇਲਜ਼ ਮਨੀਸ਼ ਪੁਰੀ ਤੇ ਉਹਨਾਂ ਦੇ AVP, assistant vice president Kartikeya ਜੀ ਆਏ ਸੀ। ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ, ਉਹਨਾਂ ਦਾ ਨਾ ਇੱਕ ਅਮੈਲਗਾਮੇਸ਼ਨ ਚੱਲ ਰਿਹਾ, ਉਹ ਨਵੰਬਰ 'ਚ ਹੋ ਜਾਏਗਾ। ਤੇ ਉਹ ਜਦੋਂ ਹੋ ਜਾਏਗਾ, ਉਹ ਕਹਿੰਦੇ ਅਸੀਂ ਫਲਾਈਟ ਜ਼ਰੂਰ ਚਾਲੂ ਕਰਾਂਗੇ। They are satisfied ਕਿ ਇੱਥੇ ਉਹਨਾਂ ਨੂੰ ਬਿਜ਼ਨਸ ਮਿਲੇਗਾ ਔਰ ਫਲਾਈਟ ਕਾਮਯਾਬ ਹੋਏਗੀ। ਏਅਰ ਇੰਡੀਆ ਦਾ ਇਹ ਫਾਇਦਾ ਹੈ ਬਾਕੀ ਏਅਰਲਾਈਨਾਂ ਦੇ ਕੰਪੈਰੀਟਿਵ ਕਿ ਜੇ ਇਹ ਏਅਰਲਾਈਨ ਚਾਲੂ ਹੋਏਗੀ ਤਾਂ ਤੁਹਾਨੂੰ ਸਾਰਾ ਵਰਲਡ ਕਨੈਕਟ ਹੋ ਜਾਏਗਾ ਲੁਧਿਆਣੇ ਨਾਲ।
ਠੀਕ ਹੈ ਜੀ।
ਜਿਸ ਤਰ੍ਹਾਂ ਯੂਰਪ, ਅਮਰੀਕਾ। ਤੇ ਉਹਨਾਂ ਨੇ ਇਹ ਵੀ ਕਿਹਾ, ਜਦੋਂ ਵੀ ਅਸੀਂ ਚਾਲੂ ਕਰਾਂਗੇ, ਦੋ ਕਰਾਂਗੇ। ਜਿਹੜੀ ਸਵੇਰ ਦੀ ਇਹ ਫਲਾਈਟ ਹੋਏਗੀ, ਉਹ ਯੂਰਪ ਦੇ ਪੈਸੰਜਰਸ ਨੂੰ ਬੈਨੀਫੀਸ਼ੀਅਲ ਹੋਏਗੀ, ਕਿਉਂਕਿ ਇਹਨਾਂ ਦੀਆਂ ਸਾਰੀਆਂ ਯੂਰਪ ਦੀਆਂ ਫਲਾਈਟ 10-11 ਵਜੇ ਜਾਂਦੀ ਹੈ, ਔਰ ਜਿਹੜੀ ਰਾਤ ਦੀ ਫਲਾਈਟ ਆ, ਉਹ ਅਮਰੀਕਾ ਤੇ ਕੈਨੇਡਾ ਵਾਲਿਆਂ ਨੂੰ ਬੈਨੀਫੀਸ਼ੀਅਲ ਹੋਏਗੀ, ਕਿਉਂਕਿ ਇਹਨਾਂ ਦੀਆਂ ਸਾਰੀਆਂ ਫਲਾਈਟਸ ਅਮਰੀਕਾ ਤੇ ਕੈਨੇਡਾ ਰਾਤੀ 12:30, 1 ਵਜੇ ਤੋਂ ਬਾਅਦ ਜਾਂਦੀਆਂ। ਔਰ ਦੂਜੀ ਗੱਲ, ਜਿਹੜਾ ਜਿਹਨੇ ਜਾਣਾ ਹੀ ਦਿੱਲੀ ਤੱਕ ਹੈ ਜਾਂ ਬੈਂਗਲੌਰ ਜਾਂ ਮਦਰਾਸ, ਉਹਨਾਂ ਨੂੰ ਤਾਂ ਬੈਨੀਫੀਸ਼ੀਅਲ ਦੋਨੋਂ ਹੀ ਹੈ, ਡਿਪੈਂਡਿੰਗ ਅਪੋਨ ਦਾ ਟਾਈਮ ਔਰ ਕੀ ਉਹਨਾਂ ਨੂੰ ਕੰਮ ਹੈ।
ਸਰ, ਇੰਡਸਟਰੀ ਵੱਲੋਂ ਕਿੱਦਾਂ ਦੀ ਡਿਮਾਂਡਸ ਰੱਖੀ ਗਈ, ਕਿੱਥੇ ਲਈ ਉਹਨਾਂ ਨੇ ਫਲਾਈਟਸ ਮੰਗੀਆਂ ਗਈਆਂ?
ਸੋ ਅਸੀਂ ਨਹੀਂ ਜੀ, ਇੰਡਸਟਰੀ ਵੀ ਇਹੀ ਕਹਿੰਦੀ ਹੈ ਵੀ ਚਾਲੂ ਕਰੋ ਔਰ ਇੰਡਸਟਰੀ ਨੇ ਪੂਰਾ ਸਪੋਰਟ ਦਿੱਤਾ। ਉਪਕਾਰ ਸਿੰਘ ਜੀ ਨੇ ਵੀ ਕਿਹਾ ਕਿ ਅਸੀਂ ਮਤਲਬ ਕਿ ਤੁਹਾਨੂੰ ਪੂਰੀ ਸਪੋਰਟ ਦੇਵਾਂਗੇ। ਔਰ ਜਿਹੜੇ ਵੀ ਦੂਜੇ ਮੋਡ ਹੈ, ਇੰਡਸਟਰੀਲਿਸਟਾਂ ਨੇ ਕਿਹਾ ਅਸੀਂ ਨਹੀਂ ਯੂਜ਼ ਕਰਨਾ ਚਾਹੁੰਦੇ, ਪਰ ਸਾਨੂੰ ਮਜਬੂਰਨ ਕਰਨਾ ਪੈਂਦਾ, ਚਾਹੇ ਉਹ ਟੈਕਸੀਆਂ ਹੈਗੀਆਂ, ਚਾਹੇ ਉਹ ਚੰਡੀਗੜ੍ਹ ਜਾ ਕੇ ਫਲਾਈਟ ਲੈਣਾ, ਚਾਹੇ ਉਹ ਰੇਲਵੇ ਹੈ ਤੇ ਮਤਲਬ ਕਿ ਸਪੈਸ਼ਲੀ ਜਿਹੜੇ ਇੰਟਰਨੈਸ਼ਨਲ ਟਰੈਵਲ ਕਰਦੇ। ਔਰ ਇੰਡਸਟਰੀ ਨੇ ਇਹ ਵੀ ਕਿਹਾ ਸਾਨੂੰ ਕਾਰਗੋ 'ਚ ਵੀ ਹੈਲਪ ਹੋਏਗੀ, ਕਿਉਂਕਿ ਇੱਥੋਂ ਐਕਸਪੋਰਟ ਹੁੰਦਾ, ਉਹ ਏਅਰ ਇੰਡੀਆ ਨਾਲ ਹੀ ਇੱਥੇ ਬੁੱਕ ਕਰ ਲਿਆ ਕਰਨਗੇ ਤੇ ਅੱਗੇ ਤੱਕ ਪਹੁੰਚ ਜਾਇਆ ਕਰੇਗਾ ਮਾਲ।
ਤੇ ਸਰ, ਸ਼ੁਰੂਆਤੀ ਦੌਰ ਤੇ ਸਾਨੂੰ ਦਿੱਲੀ ਤੋਂ ਦਿੱਲੀ ਤੱਕ ਹੀ ਫਲਾਈਟ ਮਿਲੇਗੀ ਜਾਂ ਮੈਟਰੋ ਸਿਟੀਜ਼ ਹੋਰ ਵੀ ਕਨੈਕਟੀਵਿਟੀ ਹੋਣੀ?
ਉਹ ਤਾਂ ਕਨੈਕਟਿਵ, ਦਿੱਲੀ ਪਹੁੰਚ ਗਏ ਤਾਂ ਤੁਸੀਂ ਪੂਰੇ ਦੁਨੀਆ 'ਚ ਪਹੁੰਚ ਗਏ ਤੁਸੀਂ, ਬਾਕੀ ਮੈਟਰੋ ਤਾਂ ਛੱਡੋ। ਇੱਕ ਵਾਰੀ ਚਾਲੂ ਹੋਵੇ, ਜਦੋਂ ਇਹਨਾਂ ਦਾ ਵੀ ਕੌਨਫੀਡੈਂਸ ਵਧੇਗਾ, ਬਾਕੀ ਸ਼ਹਿਰਾਂ ਨੂੰ ਵੀ ਚਾਲੂ ਕਰਨਗੇ।
ਤੇ ਫਿਰ ਉਹ ਕਦੋਂ ਤੱਕ ਤੁਹਾਡੀ ਕੋਸ਼ਿਸ਼ ਹੈਗੀ ਕਿ ਇਹ ਜਿਹੜੀ ਫਲਾਈਟ, ਪਹਿਲਾਂ ਤੁਸੀਂ ਦੀਵਾਲੀ ਦਾ ਵਾਅਦਾ ਕੀਤਾ ਸੀ।
ਦੇਖੋ ਜੀ, ਨਹੀਂ, ਉਹ ਮੈਨੂੰ ਦਿਖਾ ਦਿਓ ਮੈਂ ਕਿੱਥੇ ਵਾਅਦਾ ਕੀਤਾ ਸੀ। ਤੁਸੀਂ ਮੈਨੂੰ ਸਵਾਲ ਪੁੱਛਿਆ ਸੀ, ਮੈਂ ਤੁਹਾਨੂੰ ਕਿਹਾ ਮੈਨੂੰ ਇਹ ਨਹੀਂ ਪਤਾ ਦੀਵਾਲੀ ਤੋਂ ਪਹਿਲਾਂ ਚੱਲੂ ਕਿ ਦੀਵਾਲੀ ਤੋਂ ਬਾਅਦ ਚੱਲੂ, ਪਰ ਹੁਣ ਨੇੜੇ ਹੈ, ਚੱਲ ਜੂਗੀ, ਮਹੀਨਾ ਇੱਧਰ ਕੀ ਤੇ ਉੱਧਰ ਕੀ, ਬਟ ਸਾਰੀ ਤਿਆਰੀ ਚਾਲੂ ਹੈ, ਹੋ ਜਾਏਗੀ।
ਧੰਨਵਾਦ।
Thank you.
आज आपने मीटिंग करी है इंडस्ट्री के साथ रिगार्डिंग एयरपोर्ट को शुरू करने के रिगार्डिंग फ्लाइट्स, तो किस तरह का माहौल है?
ਸੋ ਤੁਸੀਂ ਦੇਖਿਆ ਹੋਣਾ ਹੈ, ਜਿਹੜੀ ਸੀਸੂ ਦੇ ਨਾਲ ਅਸੀਂ ਅੱਜ ਸਪੈਸ਼ਲ ਇੰਟਰੈਕਸ਼ਨ ਕਰਾਈ ਹੈ ਏਅਰ ਇੰਡੀਆ ਦੀ। ਇੱਥੇ ਕਾਫੀ ਜਿਹੜਾ ਹੈ ਸਾਨੂੰ ਪਤਾ ਹੈ ਕਿ ਆਲਰੇਡੀ ਪੋਟੈਂਸ਼ੀਅਲ ਬਹੁਤ ਹੈ, ਤਾਂ ਹੀ ਇੱਥੇ ਏਅਰਪੋਰਟ ਬਣ ਰਿਹਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈਗਾ। ਐਂਡ ਪੁਆਇੰਟ ਸਾਡਾ ਇਹ ਸੀਗਾ ਕਿ ਜਿਹੜਾ ਇਹ ਇੰਡਸਟਰੀ ਦਾ ਇੰਟਰਸਟ ਹੈ, ਨਾਲੇ ਉਹਨਾਂ ਨੂੰ ਕਿਸ ਤਰੀਕੇ ਦੀਆਂ ਫਲਾਈਟਸ ਦੀ ਲੋੜ ਹੈ। ਇਹ ਲੁਧਿਆਣਾ ਜਿਹੜਾ ਸਾਡਾ ਕਮਰਸ਼ੀਅਲ ਕੈਪੀਟਲ ਹੈ ਪੰਜਾਬ ਦਾ, ਸੋ ਲੋਕਾਂ ਨੂੰ ਸਭ ਤੋਂ ਵੱਧ ਸਹੂਲਤ ਕਿਸ ਤਰੀਕੇ ਦੀਆਂ ਫਲਾਈਟਸ ਨਾਲ ਮਿਲੇਗੀ, ਕਿਆ ਟਾਈਮਿੰਗਸ ਹੋਣੇ ਚਾਹੀਦੇ ਹੈ, ਇਹ ਸਾਰੇ ਇੱਕ ਇੰਟਰੈਕਟਿਵ ਸੈਸ਼ਨ ਆਰਗੇਨਾਈਜ਼ ਕੀਤਾ ਗਿਆ between CICU and of course with great initiative of MP Sanjeev Arora ji and honourable CM sir, ਜਿਨ੍ਹਾਂ ਦਾ ਇਹ ਸੁਪਨਾ ਹੈਗਾ ਹੈ ਕਿ ਲੁਧਿਆਣਾ ਜਿਹੜਾ ਹੈਗਾ ਹੈ ਉਹ ਇੱਕ ਇੰਟਰਨੈਸ਼ਨਲ ਮੈਪ ਤੇ ਆਪਣੇ ਪੋਟੈਂਸ਼ੀਅਲ ਦੇ ਕਾਰਨ ਉਹ ਜ਼ਰੂਰ ਆਵੇ, and this is the best way to bring it in the map.
Industry ਨੇ ਕਿੱਥੇ ਦੀ ਫਲਾਈਟਾਂ ਮੰਗੀਆਂ ਜ਼ਿਆਦਾ?
ਸਪੈਸ਼ਲੀ ਉਹਨਾਂ ਨੇ ਜਿਹੜਾ ਕਿਹਾ ਹੈ ਕਿ ਦਿੱਲੀ, ਬੈਂਗਲੌਰ, ਜਿਹੜਾ ਉੱਥੇ ਉਹਨਾਂ ਦੀ ਟੈਕਸਟਾਈਲ ਸਪੈਸ਼ਲੀ ਜਿਹੜੇ ਜਾਂਦੇ ਹੈਗੇ ਆ ਮੈਟਰੋ ਸਿਟੀਜ਼ ਤੇ, which have connecting flights to Europe, US in the first instance, and of course thereafter ਜਦੋਂ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਇੰਟਰਨੈਸ਼ਨਲ ਫਲਾਈਟਸ ਸ਼ੁਰੂ ਹੁੰਦੀਆਂ directly from here to Europe and US and Toronto.
Airlines ਨੇ ਕਿੱਦਾਂ ਦੇ ਆਸ਼ਵਾਸਨ ਦਿੱਤੇ?
It was very positive ਉਹਨਾਂ ਦੀ ਜਿਹੜੀ ਇੰਟਰੈਕਸ਼ਨ ਰਹੀ ਹੈ, ਐਂਡ I am ਸ਼ੋਰ ਕਿ ਸਾਨੂੰ ਬਹੁਤ ਹੀ ਵਧੀਆ ਰਿਜ਼ਲਟਸ ਮਿਲਣਗੇ, not just with Air India but other carriers also. Thank you.